ਲਓ ਜੀ, ਆਪਾਂ ਏਜੰਸੀ 'ਚ ਜਾ ਕੇ ਆ ਗਏ। ਹੁਣ ਆਪਾਂ ਲੈਣ ਲੱਗੇ ਹਾਂ ਦੀਵਾਲੀ ਦਾ ਸਮਾਨ। ਹੁਣ ਆਪਾਂ ਲੈਣ ਲੱਗੇ ਹਾਂ ਜੀ ਘਰ ਦੀ ਸਜਾਵਟ ਵਾਸਤੇ ਸਮਾਨ। ਬਾਜ਼ਾਰ 'ਚ ਆਏ ਹੋਏ ਸੀਗੇ। ਗੇਟ ਤੇ ਆਹ ਲੜੀਆਂ ਲੁੜੀਆਂ ਅੰਦਰ ਲਾਉਣ ਵਾਲੀਆਂ, ਉਹ ਦੇਖਦੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫੇਰ ਬਾਜ਼ਾਰ ਦੇ ਵਿੱਚ ਆ ਗਏ, ਰੌਣਕਾਂ ਫੁੱਲ ਲੱਗੀਆਂ ਨੇ। ਪੁੱਛਣਾ ਪੈਣਾ ਇਹਨੂੰ। ਇੱਧਰ ਸ਼ੁਭ ਲਾਭ ਪਿਆ ਜੀ, ਸ਼ੁਭ ਦੀਪਾਵਲੀ ਪਿਆ, ਸ਼ੁਭ ਲਾਭ, ਸ਼ੁਭ ਦੀਪਾਵਲੀ। ਹਾਰ ਪਏ ਨੇ ਇੱਧਰ, ਮੰਦਰਵਾਰ ਪਿਆ। ਇੱਧਰ ਹਾਰ ਪਏ ਨੇ। ਉਹ ਵਾਲਾ ਵੀ ਕਿੰਨਾ ਵਧੀਆ ਪਿਆ। ਇੱਧਰ ਰਾਮ ਤੇ ਹਨੂੰਮਾਨ ਜੀ ਦੀ ਮੂਰਤੀ ਕਿੰਨੀ ਘੈਂਟ ਆ। ਕ੍ਰਿਸ਼ਨ ਜੀ ਦੀ, ਗਣੇਸ਼ ਜੀ ਦੀ, ਵਾਧੂ ਸਮਾਨ ਵੈਸੇ ਸਜਾਵਟ ਵਾਲਾ ਵਧੀਆ। ਲਓ, ਫੁੱਲ ਰੌਣਕਾਂ ਬਾਜ਼ਾਰ ਦੇ ਵਿੱਚ ਲੱਗੀਆਂ, ਲੜੀਆਂ ਲਾਈਆਂ ਲੋਕਾਂ ਨੇ, ਬਜਾ ਬਜਾ ਕਰਾਈ ਵੀ ਆ। ਸਮਾਨ ਆਪਾਂ ਲੈ ਲਿਆ ਬਾਜ਼ਾਰ ਤੋਂ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ, ਘਰ ਦੇ ਕੋਲ ਪਹੁੰਚ ਗਏ। ਲਓ ਜੀ, ਘਰੇ ਵੀ ਲੜੀਆਂ ਲਾਤੀਆਂ ਆਪਾਂ ਨੇ। ਬਾਜ਼ਾਰ ਜਾ ਕੇ ਆਪਾਂ ਆ ਗਏ ਘਰੇ। ਤੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਇਹੋ ਜਿਹੇ ਕੰਮ ਕਰਦੀ ਆ ਉਹ ਕਿੱਦਾਂ।
ਲਓ ਜੀ, ਆਪਣਾ ਦੀਵਾਲੀ ਦਾ ਆ ਗਿਆ ਸਮਾਨ। ਸ਼ੁਭ ਦੀਪਾਵਲੀ। ਲਓ ਜੀ, ਆਪਣਾ ਦੀਵਾਲੀ ਦਾ ਸਾਰਾ ਸਮਾਨ ਆ ਗਿਆ, ਦੀਵਾਲੀ ਦਾ ਆ ਗਿਆ, ਜਿਹੜੇ ਹੋਰ ਕੰਮ ਸੀਗੇ ਸਾਰੇ ਆਪਾਂ ਕਰ ਆਂਦੇ। ਤੇ ਆਪਾਂ ਹੁਣ ਆ ਗਏ ਘਰੇ। ਘਰੇ ਆ ਗਏ ਆਪਾਂ ਹੁਣ। ਸਮਾਨ ਸਾਰਾ A to Z, ਹਾਲੇ ਵੀ ਇੰਨਾ ਸਮਾਨ ਲਿਆਂਦਾ, ਫਿਰ ਵੀ ਸਮਾਨ ਕਾਫੀ ਰਹਿੰਦਾ ਹਾਲੇ। ਇਹ ਤਾਂ ਤੁਹਾਨੂੰ ਦੀਵਾਲੀ ਥੋੜ੍ਹੀ ਜਿਹੀ ਰੌਲਾ ਜਿਹਾ ਪੈਂਦਾ ਸੀ ਵੀ ਹੁਣ ਕਹਿੰਦੇ ਵੀ ਦਰਬਾਰ ਸਾਹਿਬ ਤੋਂ ਮਤਲਬ ਉਹ ਹੋਇਆ ਵੀ 20 ਤਰੀਕ ਦੀ ਨਾ, 21 ਦੀ ਦੀਵਾਲੀ ਆ। ਜਿਵੇਂ ਹੁਣ ਜਿੱਦਣ ਦਰਬਾਰ ਸਾਹਿਬ ਮਨਾਉਂਦੇ ਨੇ, ਉੱਦਣ ਸਾਰੇ ਉੱਦਣ ਹੀ ਮਨਾਉਂਦੇ ਨੇ। ਹੁਣ 21 ਤਰੀਕ ਦੀ ਦੀਵਾਲੀ ਆ, ਪਹਿਲਾਂ 20 ਦੀ ਕਹੀ ਹੈ, 20 ਦੀ ਦੀਵਾਲੀ, 20 ਦੀ। ਹੁਣ ਦਰਬਾਰ ਸਾਹਿਬ ਤੋਂ ਪਤਾ ਲੱਗਾ ਵੀ 21 ਤਰੀਕ ਦੀ ਦੀਵਾਲੀ ਆ।
ਲਓ ਜੀ, ਘਰੇ ਆਪਾਂ ਆ ਗਏ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਵਲੌਗ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਜਿਹੜਾ ਕੁਛ ਹੁੰਦਾ ਮਾੜਾ ਮੋਟਾ ਵੀਡੀਓ ਜਿਹੀ ਬਣਾ ਦਈਦੀ ਆ, ਬਾਕੀ ਹੌਲੀ ਹੌਲੀ ਪਤਾ ਲੱਗੂਗਾ। ਤੇ ਆਪਣੇ ਵੀਰ ਨੂੰ ਸਪੋਰਟ ਜ਼ਰੂਰ ਕਰਨੀ ਆ। ਤੇ ਹੁਣ ਤੁਹਾਨੂੰ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰਿਆਂ ਦਾ ਧੰਨਵਾਦ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਲਓ ਜੀ, ਅੱਜ ਹੈਗੀ ਹੈ ਜੀ ਦੀਵਾਲੀ। ਸਾਰਿਆਂ ਨੂੰ ਹੈਪੀ ਦੀਵਾਲੀ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਆਪਾਂ ਲੱਗੇ ਹਾਂ ਜੀ, ਸ਼ਾਮ ਹੋ ਗਈ ਤੇ ਆਪਾਂ ਲੱਗੇ ਹਾਂ ਮਾਤਾ ਦੇ ਜਿਹੜਾ ਮੱਥਾ ਟੇਕਣਾ ਆਪਾਂ ਨੇ, ਉਹਦਾ ਸਮਾਨ ਲੱਗਿਆ ਉੱਥੇ ਲਾਉਣ। ਫੋਟੋਆਂ ਆਪਾਂ ਲਾਤੀਆਂ। ਆਓ ਚਲੋ ਆਪਾਂ ਹੁਣ ਤੁਹਾਨੂੰ ਬੜਾ ਟਾਈਮ ਨਾ ਹੀ ਖਰਾਬ ਕਰਦੇ, ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਫੋਟੋਆਂ ਲਾਤੀਆਂ, ਫਰੂਟ ਰੱਖਤਾ, ਅਖਰੋਟ ਰੱਖਤੇ। ਬੈਕ ਕੈਮਰਾ ਕਰਕੇ ਦਿਖਾਉਂਦੇ। ਲਓ ਜੀ, ਮਾਤਾ ਦੀ ਫੋਟੋ ਲਾਤੀਆਂ, ਫੋਟੋ ਤੇ ਹਾਰ ਲਾਤੇ, ਕੇਲੇ ਰੱਖਤੇ ਆ, ਭਾਂਡੇ ਰੱਖਤੇ, ਐਪਲ, ਕਿਸ਼ਮਿਸ਼, ਅਖਰੋਟ। ਲਓ ਜੀ, ਆਪਾਂ ਨੇ ਅਖਰੋਟ ਵੀ ਸੀ ਆਹ ਦੋ ਕੱਪ ਲਿਆਂਦੇ ਆਪਾਂ ਨੇ, ਭਾਂਡੇ ਨਵੇਂ ਲਿਆਂਦੇ, ਪਿੱਤਲ ਦੇ ਭਾਂਡੇ ਲਿਆਂਦੇ ਸੀ, ਉਹ ਵੀ ਰੱਖਤੇ ਜੀ। ਸਾਰਾ ਸਮਾਨ ਸਜਾਤਾ ਮਾਤਾ ਦੇ ਮੂਹਰੇ। ਮੱਥਾ ਟੇਕਣ ਦੀ ਚੱਲ ਰਹੀ ਆ ਤਿਆਰੀ। ਆਹ ਲਓ ਜੀ, ਆਪਾਂ ਸਜਾਵਟ ਕਰਤੀ, ਰੱਖੜੀ ਵੀ ਰੱਖਤੀ, ਕੁੰਜੀਆਂ ਵੀ ਰੱਖਤੀਆਂ, ਮੋਮਬੱਤੀਆਂ, ਡੱਬਾ ਮਠਿਆਈ ਦਾ। ਤੇ ਹੁਣ ਆਪਾਂ ਲੱਗੇ ਹਾਂ ਫੁੱਲਾਂ ਦੀ ਵਰਖਾ ਕਰਨ। ਫੁੱਲਾਂ ਦੀ ਕਰਤੀ ਵਰਖਾ ਆਪਾਂ ਨੇ ਮਾਤਾ ਦੇ ਦਰਬਾਰ ਤੇ। ਐਨ ਘੈਂਟ ਤਰੀਕੇ ਨਾਲ ਮੱਥਾ ਟੇਕਣਾ ਆਪਾਂ ਨੇ। ਹੁਣ ਆਪਾਂ ਲਾਵਾਂਗੇ ਜੋਤ ਤੇ ਹਾਰ। ਲਓ ਜੀ, ਆਪਾਂ ਨੇ ਜਿੱਥੇ ਜੋਤ ਲਾਉਂਦੇ ਉੱਥੇ ਵੀ ਹਾਰ ਲਾਤਾ ਬਾਬਿਆਂ ਦੇ। ਆਹ ਪਿਛਲੇ ਸਾਲ ਦੇ ਲੱਗੇ ਹੋਏ ਨੇ, ਲਾਭ ਲਾਤਾ, ਸ਼ੁਭ ਪਤਾ ਨਹੀਂ ਕਿੱਥੇ ਚਲਾ ਗਿਆ। ਤੇ ਹਾਰ ਬਾਬਾ ਜੀ ਦੀ ਫੋਟੋ ਤੇ ਆਪਣੇ ਲਾਤਾ। ਇੱਥੇ ਆਪਾਂ ਜੋਤ ਲਾਉਂਦੇ ਹਾਂ। ਵੀ ਲਾਤਾ, ਪਾਤਾ ਆਪਾਂ ਨੇ ਹਾਰ ਨਵਾਂ ਲਿਆ ਕੇ। ਇੱਧਰ ਦੇਖੋ ਕਿੰਨਾ ਘੈਂਟ ਲੱਗ ਰਿਹਾ।
ਉੱਧਰ ਦੇਖੋ ਕਿੰਨੀ ਘੈਂਟ ਲੱਗਦੀਆਂ ਮਾਤਾ ਦੀਆਂ ਫੋਟੋਆਂ, ਲਕਸ਼ਮੀ ਮਾਤਾ ਦੀਆਂ। ਕਿੰਨਾ ਭਰੇ ਭਰਿਆ ਜਿਹਾ ਵਧੀਆ ਲੱਗਦਾ। ਉਹ ਦੇਖੋ, ਬਾਬਾ ਜੀ ਦੀ ਫੁੱਲ ਕਿਰਪਾ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਥੋੜ੍ਹੀ ਦੇਰ ਬਾਅਦ 'ਚ। ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਨੇ ਮੱਥਾ ਟੇਕਣ ਦੀ ਕਰ ਲਈ ਤਿਆਰੀ। ਤਿਆਰੀ ਹੋਈ ਆ ਪੂਰੀ ਫੁੱਲ ਜੋਰਾਂ ਸ਼ੋਰਾਂ ਤੇ, ਮਾਤਾ ਲਕਸ਼ਮੀ ਦੀ ਕਿਰਪਾ ਨਾਲ ਔਰ ਬਾਜਾਂ ਵਾਲੇ ਬਾਪੂ ਦੀ ਕਿਰਪਾ ਨਾਲ। ਬਹੁਤ ਘੈਂਟ ਸਜਾ ਮਾਤਾ ਦਾ ਦਰਬਾਰ, ਦੇਖੋ। ਆ ਗਿਆ ਜੀ ਮਿੱਠੇ ਦਾ ਡੱਬਾ, ਖਿੱਲਾਂ ਰੱਖਤੀਆਂ, ਮੋਮਬੱਤੀਆਂ ਦੇ ਡੱਬੇ, ਐਪਲ, ਕਿਸ਼ਮਿਸ਼, ਬਦਾਮ, ਬਦਾਮ ਹੋ ਗਏ, ਇੱਧਰ ਬਨਾਨਾ, ਕੇਲਾ ਹੋ ਗਿਆ। ਆਹ ਭਾਂਡੇ ਲਿਆਂਦੇ ਜੀ ਨੌ ਨਵੇਂ, ਕੱਪ ਲਿਆਂਦੇ, ਕੁੱਜੀਆਂ ਰੱਖਤੀਆਂ। ਆਹ ਪਿਛਲੇ ਸਾਲ ਦੀ ਕੁੱਜੀ ਪਈ ਆ, ਉਹ ਰੱਖਤੀ, ਅਖਰੋਟ ਰੱਖਤੇ ਜੀ। ਤੇ ਆਹ ਬੜਾ ਦੀਵਾ ਆ ਗਿਆ ਜੀ। ਤੇ ਇੱਧਰ ਆਹ ਭਾਂਡੇ ਆ ਗਏ ਜੀ, ਪਿੱਤਲ ਦੇ ਲਿਆਂਦੇ ਨੇ। ਇੱਧਰ ਮਾਤਾ ਲਕਸ਼ਮੀ ਦੇਖੋ ਪਈ ਆ ਆਪਣੇ ਕੋਲ। ਮਾਤਾ ਲਕਸ਼ਮੀ ਦੀ ਫੁੱਲ ਕਿਰਪਾ। ਐਤਕੀ ਆਪਾਂ ਨੇ ਦੀਵਾਲੀ ਵੀ ਲਿਆਂਦੀ ਹਟੜੀ, ਐਤਕੀ ਆਪਾਂ ਹਟੜੀ ਨਾਲ ਮੱਥਾ ਟੇਕਣਾ। ਨਹੀਂ ਹਟੜੀ ਤੋਂ ਬਿਨਾਂ ਟੇਕਦੇ ਸੀ, ਹੁਣ ਆਪਾਂ ਨੇ ਐਤਕੀ ਹਟੜੀ ਲਿਆਂਦੀ। ਬੱਚੇ ਦੇ ਫੋਟੋ ਆ ਮਾਤਾ ਦੀ, ਉਹ ਛੋਟੀ ਬਣੀ ਆ, ਬਹੁਤ ਵਧੀਆ ਬਣਾਇਆ ਹੋਇਆ। ਦੇਖੋ ਜੀ, ਮਾਤਾ ਦਾ ਮੰਦਰ ਦਰਬਾਰ। ਇਹੋ ਜਿਹਾ ਦਰਬਾਰ ਪੱਕਾ ਹੀ ਬਣ ਜਾਵੇ ਨਾ, ਛੋਟਾ ਜਿਹਾ ਕਮਰਾ, ਨਜ਼ਾਰਾ ਆ ਜਾਵੇ। ਵਧੀਆ ਵਧੀਆ ਮੰਦਰ ਮਿਲਦੇ ਹੁਣ ਤਾਂ ਮਾਤਾ ਦੇ। ਦੇਖੋ ਜੀ। ਲਓ ਜੀ, ਆਪਾਂ ਨੇ ਸਮਾਨ ਕਰ ਲਿਆ ਰੈਡੀ, ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੀਵਾਲੀ ਦਾ। ਆਟਾ ਕੀ ਸਮਾਨ ਆ ਢਕੀ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸਾਰਿਆਂ ਨੂੰ ਹੈਪੀ ਦੀਵਾਲੀ।
ਜਿਹੜੀ ਸਭ ਤੋਂ ਵਧੀਆ ਚੀਜ਼ ਜਾਂਦੀ ਆ ਸੈਮਸੰਗ ਦਾ।
ਲਓ ਜੀ, ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਤੁਹਾਨੂੰ ਕਰਾਵਾਂਗੇ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ, ਨਾਲੇ ਦੀਵਾਲੀ। ਬਾਜ਼ਾਰਾਂ ਵਿੱਚ ਪੂਰੀ ਸਜਾਵਟ ਹੋਈ ਵੀ ਆ। ਲਓ ਜੀ, ਆਪਾਂ ਜਾ ਰਹੇ ਹਾਂ ਹੁਣ ਹੌਲੀ ਹੌਲੀ ਤੁਰ ਕੇ। ਆ ਗਈ ਬਿੱਲੇ ਦੀ ਦੁਕਾਨ। ਲਓ ਜੀ, ਗੁਰਦੁਆਰਾ ਸਾਹਿਬ ਵਾਲੀ ਗਲੀ ਮੁੜ ਗਏ ਆ, ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਲਾਵਾਂਗੇ ਦੀਵੇ ਤੇ ਮੋਮਬੱਤੀ। ਲਾਉਣ ਵੀ ਲੱਗੇ ਹੋਏ ਨੇ ਲੋਕ, ਸੰਗਤਾਂ ਲਾਉਣ ਲੱਗੀਆਂ ਸਾਰੀ। ਲਓ ਜੀ, ਸੰਗਤਾਂ ਦੀਵੇ ਤੇ ਮੋਮਬੱਤੀ ਲਾਉਣ ਲੱਗੀਆਂ ਹੋਈਆਂ ਨੇ। ਲਓ ਜੀ, ਮੰਨੂ ਲੱਗਿਆ ਹੋਇਆ ਹੁਣ ਮੋਮਬੱਤੀ ਲਾਉਣ। ਇੱਕ ਮੋਮਬੱਤੀ, ਇੱਕ ਦੀਵਾ ਲਾਊਗਾ। ਆਹ ਲੈ, ਇੱਕ ਦੀਵਾ ਲਾ ਦੇ।
ਅੱਗੇ ਨੂੰ ਕਰਕੇ ਲਾ, ਪਿੱਛੇ ਨੂੰ ਨਾ ਲਾ, ਫਿਰ ਹੌਲੀ ਹੌਲੀ ਪਿੱਛੇ ਨੂੰ ਜਾਈ ਜਾਣਾ ਸਾਰਿਆਂ ਨੇ। ਲਓ ਜੀ, ਦੀਵਾ ਵੀ ਰੱਖਤਾ। ਲਓ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਐਂਟਰੀ ਕਰਤੀ ਅੰਦਰ, ਉੱਪਰ ਜਾ ਕੇ ਮੱਥਾ ਟੇਕਾਂਗੇ, ਨਾਲੇ ਭੋਗ ਲਵਾਵਾਂਗੇ। ਇੱਧਰ ਹੁਕਮਨਾਮਾ ਸਾਹਿਬ ਆ ਜੀ, ਹੁਕਮਨਾਮਾ ਸਾਹਿਬ। ਹੁਕਮਨਾਮਾ ਸਾਹਿਬ ਕੋਲ ਮੋਮਬੱਤੀ ਦੀਵਾ ਲੱਗਾ ਲਾਉਣ ਮੈਨੂੰ। ਦੇਖੋ ਜੀ, ਦੀਵਾ ਲਾਤਾ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਉੱਪਰ, ਉੱਪਰ ਜਾ ਕੇ ਮੱਥਾ ਟੇਕਦੇ ਹਾਂ। ਲਓ ਜੀ, ਦਰਬਾਰ ਸਾਹਿਬ ਪਹੁੰਚ ਗਏ ਅੰਦਰ। ਲਓ ਜੀ, ਹੁਣ ਆਪਾਂ ਭੱਠੀ ਤੇ ਖਵਾਜਾ ਪੀਰ ਨੂੰ ਮੱਥਾ ਟੇਕਾਂਗੇ, ਮੋਮਬੱਤੀ ਲਾਵਾਂਗੇ। ਭੱਠੀ ਉਰੇ ਲਾ ਦੇ, ਭੱਠੀ ਤੇ ਅਗਲਾ ਮੈਂ ਲਾਵਾਂ ਫਿਰ। ਇੱਧਰ ਖਵਾਜਾ ਪੀਰ ਤੇ ਲਾ, ਚੱਲ ਲਾ ਦੇ ਉਰੇ।
ਇੱਧਰ ਨਹੀਂ ਲਾਣੀ ਦੀਵਾ ਵੀ।
ਹਾਂ, ਦੀਵਾ ਤੇ ਮੋਮਬੱਤੀ ਨਿਸ਼ਾਨ ਸਾਹਿਬ ਤੇ ਵੀ ਰੱਖਾਂਗੇ। ਇੱਧਰ ਖਵਾਜਾ ਪੀਰ ਤੇ ਲੱਗੇ ਜੀ ਮੱਥਾ ਟੇਕਣ। ਦਰਬਾਰ ਸਾਹਿਬ ਦੀ ਗੁੰਮਟੀ ਆ ਗਈ। ਉਰੇ ਲਾਉਣੇ ਜੀ ਇੱਕ ਦੀਵਾ ਤੇ ਮੋਮਬੱਤੀ। ਲਓ ਜੀ, ਮੰਨੂ ਉਰੇ ਲੱਗਿਆ ਦੀਵਾ ਤੇ ਮੋਮਬੱਤੀ ਲਾਉਣ। ਚਲੋ ਜੀ, ਹੁਣ ਚਲੋ ਮੱਥਾ ਟੇਕਣਾ, ਮੱਥਾ ਟੇਕਣਾ, ਮੱਥਾ ਟੇਕਣਾ। ਹੁਣ ਚੱਲਦੇ ਜੀ ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਣ। ਲਓ ਜੀ, ਮੰਨੂ ਉਰੇ ਲੱਗਿਆ ਦੀਵਾ ਤੇ ਮੋਮਬੱਤੀ ਲਾਉਣ।
ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਿਆ। ਮੱਥਾ ਟੇਕ ਲਿਆ ਆਪਾਂ, ਹੁਣ ਚੱਲੇ ਆਂ ਵਾਪਸ ਘਰਾਂ ਨੂੰ। ਘਰੇ ਜਾ ਕੇ ਮੰਨੂ ਨੂੰ ਕਾਹਲੀ ਹੋਈ ਵੀ ਆ ਬੰਬ ਚਲਾਉਣ ਦੀ, ਉਹ ਜਾਂਦਾ ਭੱਜਿਆ। ਹੁਣ ਆਪਾਂ ਘਰੇ ਜਾ ਕੇ ਟੇਕਾਂਗੇ ਮੱਥਾ ਤੇ ਘਰੇ ਜਾ ਕੇ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ।
ਇੱਕ ਨਾ ਲਓ ਜੀ। ਨਾ ਗੁਲਾਬ ਜਾਮਣ ਲੈ ਲਓ।
ਆਪਾਂ ਆ ਗਏ ਹੁਣ ਘਰੇ। ਹੁਣ ਆਪਾਂ ਘਰੇ ਆ ਕੇ ਲੱਗੇ ਮੱਥਾ ਟੇਕਣ। ਹਟੜੀ ਤੇ ਆਪਾਂ ਦੀਵੇ ਬਾਲ ਤੇ, ਚਲਾ ਤੇ।
ਇੱਕ ਨਾ ਉਸ ਦੇ ਗੁਲਾਬ ਜਾਮਣ ਇੱਥੇ ਰੱਖ ਲਓ। ਗੁਲਾਬ ਜਾਮਣ ਚ ਨਾ ਇਹ ਅਗਰਬੱਤੀਆਂ ਪਾ ਦਿਆਂਗੇ।
ਇੱਕ ਆਹ, ਇੱਕ ਬੜਾ।
ਬੜਾ ਦੀ ਚੋਰ ਕਰੇ ਸਭ ਦੇ ਬੱਚਿਆਂ ਨੂੰ।
ਲਓ ਜੀ।
ਸਭ ਦੀ
ਆਪਾਂ ਬੜਾ ਦੀਵਾ ਵੀ ਬਾਲਤਾ।
ਸਭ ਦੀ ਗੋਦ ਹਰੀ ਕਰੇ।
ਲਓ ਜੀ, ਹੁਣ ਆਪਾਂ ਲੱਗੇ ਹਾਂ ਮੱਥਾ ਟੇਕਣ, ਮਾਤਾ ਲਕਸ਼ਮੀ ਦੀ ਪੂਜਾ ਕਰ ਰਹੇ ਹਾਂ।
ਮਾਤਾ ਰਾਣੀ ਸਤਨਾਮ। ਭੁੱਲ ਭੁਲੇਖੇ ਦੂਰ ਕਰੋ, ਬੱਚਿਆਂ ਦੀ ਉਮਰ ਲੰਬੀ ਕਰੇ ਮੇਰੀ ਮਾਤਾ ਰਾਣੀ, ਭੁੱਲਾਂ ਬਖਸ਼ ਦਿਓ। ਦਇਆ ਹੱਥ ਬਣਾਈ ਰੱਖਿਓ ਮਾਤਾ ਜੀ, ਭੁੱਲ ਚੁੱਕਾਂ ਮਾਫ ਕਰੋ, ਕਮਾਈਆਂ ਬਰਕਤਾਂ ਤਾਂ ਮਾਤਾ ਜੀ ਤੁਸੀਂ ਬਹੁਤ ਪਾਈ ਹੋਈਆਂ, ਬਸ ਆਪਣੇ ਬੱਚਿਆਂ ਕੀ ਜੀ ਜਨਤਾ ਮਾ ਦੁੱਖ ਦੂਰ ਕਰਿਓ, ਜ਼ਿੰਦਗੀ ਮੇਂ ਤੰਦਰੁਸਤੀ ਬਣਾਈ ਰੱਖੋ ਮੇਰੀ ਮਾਤਾ, ਭੁੱਲਾਂ ਬਖਸ਼ ਦਿਓ।
ਲਓ ਜੀ, ਧੂਪ ਵੀ ਲਾ ਤੀ ਆਪਾਂ ਨੇ। ਹੁਣ ਆਪਾਂ ਟੇਕਣ ਲੱਗੇ ਹਾਂ ਮੱਥਾ।
ਥੱਲੇ ਬੈਠ ਜਾਓ ਜੀ ਤੁਸੀਂ ਵੀ ਥੋੜੀ ਦੇਰ।
ਥੱਲੇ ਕਿੱਥੇ ਬੈਠਣਾ ਜਾ?
ਇੱਕ 24 ਦਾ, ਇੱਕ 26 ਦਾ, ਕੀ ਗੱਲ ਹੈ? ਇੱਕ
ਚੱਲ ਉਹਨੂੰ ਕੀ ਆ?
ਮਾਤਾ ਤਾਂ ਉਹੀ ਆ। ਦੇਖੀ ਪ੍ਰਿੰਟ ਨਾ ਕਰ। ਹੇ ਮਾਤਾ ਰਾਣੀ, ਭੁੱਲ ਚੁੱਕਾਂ ਮਾਫ ਕਰੋ ਮੇਰੇ ਬਾਬਾ ਬੰਦੀ ਛੋੜ ਦਿਵਸ, ਭੁੱਲ ਚੁੱਕਾਂ ਮਾਫ ਕਰੋ, ਦਸ ਹਮਾਰੇ ਗੁਰੂ ਗ੍ਰੰਥ ਬਾਬਾ ਜੀ, ਭੁੱਲ ਚੁੱਕਾਂ ਮਾਫ ਕਰੋ, ਬੱਚਿਆਂ ਨੂੰ ਸਿੱਧੇ ਰਾਹ ਪਾਓ, ਵਹਿਮ ਭਰਮ ਦੂਰ ਕਰੋ ਬਾਬਾ, ਦੁੱਖਾਂ ਦਾ ਨਾਸ਼ ਕਰੋ, ਭੁੱਲ ਚੁੱਕਾਂ ਮਾਫ ਕਰੋ। ਮਨੀ ਚੁੱਪ ਰਹੀ ਹੂੰ, ਬੋਲੀ ਨਾ ਮੇਰੇ ਕੁਛ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਏ ਨਾ ਧਾਰ, ਭੁੱਖੇ ਭੁੱਖ ਨਾ ਉਤਰੇ, ਬੰਨੇ ਪੁਰੀਆਂ ਭਾਰ, ਸਹਿ ਸਿਆਣਾ ਇੱਕ ਨਾ ਚੱਲੇ ਨਾ ਜਾਏ ਚੱਲਣਾ।
ਅੰਦਰ ਆਪਾਂ ਜੋਤ ਲਾਈ ਹੈ ਬਾਬਿਆਂ ਦੀ।
ਹੋਏ ਦਿਆਲ ਸਦਾ ਪੂਰੀਏ, ਸਤਿਗੁਰ ਹੋਏ ਦਿਆਲ ਤਾਂ ਸਦਾ ਹੀ ਦਇਆ। ਸਤਿਗੁਰ ਹੋਏ ਦਿਆਲ ਨਵ ਨਿਧੀ ਪਾਈਏ, ਸਤਿਗੁਰ ਹੋਏ ਦਿਆਲ ਤਾਂ ਸਭ ਸਮਾਈਏ। ਹੇ ਗੋਬਿੰਦ ਹੇ ਗੋਪਾਲ ਹੇ ਦਇਆ ਲਾਲ ਰਹੋ ਪ੍ਰਾਨ। ਬਾਬਾ ਦੀਪ ਸਿੰਘ ਜੀ ਮੇਰੇ, ਦੀਪ ਸਿੰਘ ਜੀ ਮੇਰੇ, ਬਾਬਾ ਦੀਪ ਸਿੰਘ ਜੀ ਮੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਹੇ ਮਾਤਾ ਰਾਣੀ, ਭੁੱਲ ਚੁੱਕਾਂ ਮਾਫ ਕਰੋ, ਜਗਤ ਦਾ ਭਲਾ ਕਰੋ, ਗਲਤੀ ਮਾਫ ਕਰੋ ਮੇਰੀ ਮਾਤਾ ਜੀ, ਭੁੱਲ ਚੁੱਕਾਂ ਮਾਫ ਕਰੋ। ਆਪਣੇ ਬੱਚਿਆਂ ਨੂੰ ਦਇਆ ਦਾ ਹੱਥ ਬਣਾਈ ਰੱਖੋ ਮੇਰੀ ਮਾਤਾ ਜੀ, ਭੁੱਲ ਚੁੱਕਾਂ ਮਾਫ ਕਰੋ, ਦੁੱਖਾਂ ਨੂੰ ਦੁੱਖ ਕਲਾ ਤੇਰੇ ਭਾਣੇ ਵਿੱਚ ਸਭ ਦਾ ਭਲਾ। ਜੋ ਬੋਲੇ ਸੋ ਨਿਹਾਲ। ਸਤਿ ਹੇ ਮਾਤਾ ਰਾਣੀ, ਭੁੱਲ ਚੁੱਕਾਂ ਮਾਫ ਕਰੋ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ
ਮੱਥਾ ਟੇਕ ਲਿਆ ਜੀ ਆਪਾਂ ਨੇ ਹੁਣ।
ਦਰਬਾਰ ਕੀ ਜੈ।
ਜੈ ਮਾਤਾ, ਅੱਛੇ ਮਾਤਾ।
ਮੱਥਾ ਟੇਕ ਲਿਆ ਜੀ ਆਪਾਂ ਹੁਣ।
ਜੈ ਮਾਤਾ।
ਮਾਤਾ, ਭੁੱਲਾਂ ਬਖਸ਼ ਕੇ ਬੱਚਿਆਂ ਨੂੰ ਸਿੱਧੇ ਰਾਹ ਪਾਓ। ਪਹਿਲਾਂ ਆਪਣੀ ਚੱਕ, ਮੱਥੇ ਕ ਲਾ, ਮੱਥੇ ਕ ਲਾ ਕੇ ਇੱਥੇ ਰੱਖ।
ਲਓ ਜੀ, ਕੁੱਜੇ ਚੱਕ ਲਈ ਆਪਾਂ ਨੇ।
ਪੈਸੇ ਜੇਬ ਮਾ ਪਾ ਲਓ ਆਪਣੇ।
ਜੈ ਹੋ ਮਾਤਾ ਦੀ।
ਖਾਣਾ ਵੀ ਆ?
हाँ, ले ले, भोग ले ले इसमें। इसमें जूठा करके नहीं गेरना इसमें।
ਲਓ ਜੀ, ਕੁੱਜੀ ਦੇ ਆਪਾਂ ਪੈਸੇ ਲੈ ਲਏ। ਅੰਦਰ ਪਿਆ ਖਿਡੌਣਾ।
सारी चीज ले, खाने पीने की, तेरे वास्ते ही लेना सारा।
ਛੇਤੀ ਦੋ ਫਿਰ।
ਲਓ ਜੀ, ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਤੁਹਾਨੂੰ ਮਿਲਾਂਗੇ ਬੰਬ ਚਲਾਉਂਦੇ ਹੋਏ, ਠੀਕ ਆ, ਧੰਨਵਾਦ। ਲਓ ਜੀ, ਮੱਥਾ ਟੇਕ ਲਿਆ, ਦਰਬਾਰ ਸਾਹਿਬ ਮੱਥਾ ਟੇਕ ਲਿਆ, ਘਰੇ ਆ ਕੇ ਟੇਕ ਲਿਆ। ਹੁਣ ਆਪਾਂ ਲੱਗੇ ਹੋਏ ਹਾਂ ਬੰਬ ਚਲਾਉਣ। ਲਓ ਜੀ, ਮੰਨੂ ਲੱਗ ਗਿਆ ਬੰਬ ਚਲਾਉਣ, ਇਹ ਲੱਗਾ ਸਕਾਈ ਸ਼ਾਟ ਚਲਾਉਣ। ਸਕਾਈ ਸ਼ਾਟ ਚੱਲ ਰਿਹਾ। ਕੀ ਹਾਲ ਆ ਬਾਈ? ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਇੱਕ ਸਕਾਈ ਸ਼ਾਟ ਹੋਰ ਚਲਾ ਲਿਆ ਕੇ ਚਲਾਇਆ, ਸੋਨੂੰ ਚਲਾਤੀ ਅੱਗ। ਤੇ ਇੱਕ ਤਾਂ ਦੇਰ ਬਾਅਦ ਚੱਲਦਾ ਬਹੁਤ ਇਹ। ਇਹਦੀ ਟੈਸਟਿੰਗ ਦੇਖੋ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ। ਓ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। ਆਹ ਚੱਲਦਾ ਇਹ ਸਕਾਈ ਸ਼ਾਟ ਛੱਡਤਾ, ਪੈਰਾਸ਼ੂਟ ਛੱਡਤਾ। ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਆਹ ਦੇਖੋ ਟੈਸਟਿੰਗ ਸਕਾਈ ਸ਼ਾਟ। ਵਾਹ, ਆਹ ਦੇਖੋ ਜੀ, ਦੇਖੋ ਜੀ, ਦੇਖੋ ਜੀ। ਆਹ, ਕਿਆ ਸ਼ਾਟ ਨੇ ਬਈ, ਕਿਆ ਸ਼ਾਟ ਆ ਬਈ, ਕਿਆ ਸ਼ਾਟ ਆ।
ਪਹਿਲਾਂ ਇਹਨੂੰ ਸਿੰਗਲ ਲਾ ਲਈ।
ਲਓ ਜੀ, ਮੰਨੂ ਇੱਕ ਸਕਾਈ ਸ਼ਾਟ ਹੋਰ ਲੱਗਾ ਫੋੜਨ।
ਉਹਨੂੰ ਤਾਂ ਚੱਕ ਲੈਂਦਾ।
ਦੇਖੋ ਜੀ ਟੈਸਟਿੰਗ, ਕਿਆ ਬਾਤ ਹੈ, ਕਿਆ ਬਾਤ ਹੈ।
ਕਰ ਦੇ ਯਾਰ।
ਲਓ ਜੀ, ਮੰਨੂ ਨੇ ਹੁਣ ਲਾਤੀ ਲੜੀ ਨੂੰ ਅੱਗ। ਇਹ ਸਕਾਈ ਸ਼ਾਟ ਆ ਵੀ, ਸਕਾਈ ਸ਼ਾਟ, ਸਕਾਈ ਸ਼ਾਟ ਨੂੰ ਅੱਗ ਲਾਤੀ।
ਉਹ ਲਾ ਦੇ।
ਇਹਦੀ ਟੈਸਟਿੰਗ ਦਿਖਾਉਂਦੇ ਤੁਹਾਨੂੰ ਕਿਹੋ ਜਿਹੀ ਆ ਬਈ। ਆ ਕੀ? ਆਹ ਆਹ, 12 ਸ਼ਾਟ ਵਾਲਾ, 12 ਸ਼ਾਟ, 12 ਸ਼ਾਟ, 12 ਸ਼ਾਟ, 12 ਸ਼ਾਟ, ਕਿਆ ਬਾਤ ਹੈ, ਕਿਆ ਬਾਤ ਹੈ। ਆਹ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਚੜ ਪੜ ਚੜ ਪੜ ਚੜ ਪੜ। ਲਓ ਜੀ, ਹੁਣ ਇੱਕ ਸ਼ਾਟ ਹੋਰ ਲਿਆਂਦਾ ਆਪਾਂ ਨੇ। ਇਹਦੀ ਟੈਸਟਿੰਗ ਦੇਖਿਓ ਹੁਣ। ਦੋ ਲਾ ਤੇ, ਦੋ ਨੂੰ ਅੱਗ ਲਾਤੀ, ਦੋ ਸ਼ਾਟਾਂ ਨੂੰ। ਓਏ ਹੋਏ ਹੋਏ, ਕਿਆ ਬਾਤ, ਕਿਆ ਬਾਤਾਂ ਨੇ। ਓਹ ਓਹੋ, ਹੱਥ 'ਚ ਲੱਗਿਆ ਚਲਾਉਣਾ, ਹੱਥ 'ਚ ਗਲਤ ਆ। ਟਾਪ ਚੱਕਰੀ ਚਲਾ ਦੇ ਚੱਕਰੀ। ਲਓ ਯਾਰ, ਬੰਬ ਦੀ ਟੈਸਟਿੰਗ ਦੇਖਿਓ ਗਏ ਜੀ ਆ। ਇਹ ਕੰਨ ਕਰੂ ਬੋਲ ਇਹ ਮੈਨੂੰ ਲੱਗਦਾ। ਓਏ ਹੋਏ ਹੋਏ, ਇਹ ਥੱਲੇ ਨੂੰ ਹੱਥ ਵਿੱਚ ਚਲਾਈ ਆਪਾਂ ਨੇ, ਕਦੇ ਪਿੱਛੇ ਨੂੰ ਨਾ ਆਏ। ਓ ਬਈ। ਚੜ ਪੜ ਚੜ ਪੜ ਚੜ ਪੜ ਚੱਲ ਵੀ, ਚੜ ਪੜ ਚੱਲ ਚੱਲ ਵੀ। ਬਸ। ਓਏ ਤੇਰੀ। ਆ ਵੀ 12 ਸ਼ਾਟ ਆ ਗਏ। ਇਹ ਚੜਪੜ ਚੜਪੜ ਹੁੰਦੀ ਇਹਦੇ ਨਾਲ ਤਾਂ। ਦੇਖੋ ਇਹਦੀ ਵੀ ਟੈਸਟਿੰਗ ਆ। ਪਾਣੀ ਰਹਿ ਗਿਆ ਥੱਲੇ ਹੀ। ਚਲੋ ਲਓ ਜੀ, ਤਿੰਨ ਸਕਾਈ ਸ਼ਾਟ ਲਗਾਤਾਰ, ਤਿੰਨਾਂ ਨੂੰ ਲਾਤੀ ਅੱਗ। ਇਹਨੇ ਦੇਖਦੇ ਟੈਸਟਿੰਗ ਕਿਹੋ ਜਿਹੀ ਆ।
ਚਲੋ ਜੀ, ਚਲੋ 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 ਚਲੋ, ਕਿੱਧਰ ਗਿਆ? ਆਹਾ, ਓਹੋ, ਆਹਾ, ਓਹੋ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਲਓ ਜੀ, ਮੰਨੂ ਹੁਣ ਤਿੰਨ ਚਾਰ ਲੜੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਲੱਗਿਆ ਅੱਗ ਲਾਉਣ ਤੇ ਇਹਨਾਂ ਦੀ ਟੈਸਟਿੰਗ ਦੇਖਦੇ ਆ ਕਿਹੋ ਜਿਹੀ। ਦੜਾ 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 ਚੱਲ ਪਿਆ ਕੰਮ। ਲਓ ਜੀ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜਰੂਰ। ਲਓ ਜੀ, ਹੁਣ ਸ਼ਾਟ ਚੱਲਣ ਲੱਗਿਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਵੀਰ। ਓ ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਲਾਤੀ, ਹੁਣ ਇਹਦੀ ਟੈਸਟਿੰਗ ਦੇ ਦੇ। ਓਏ ਹੋਏ ਹੋਏ, ਕੈਸੀ ਆਵਾਜ਼ ਆ ਬਈ ਬਈ। ਆਹਾ ਹਾ ਹਾ, ਕਿਆ ਬਾਤ ਹੈ। ਲਓ ਜੀ, ਨਾਰ ਬੰਬ ਚੱਲ ਪਿਆ। ਆਹਾ ਹਾ, ਇੱਕ ਦੀ ਟੈਸਟਿੰਗ ਹੋਰ ਆ। ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ। ਲਓ ਜੀ, ਸਕਾਈ ਸ਼ਾਟ ਦੋ ਹੋਰ ਇਕੱਠੇ ਚੱਲਣਗੇ। ਲਾਤੀ ਅੱਗ। ਆਹ ਇਕੱਠੇ ਹੀ, ਕਿਆ ਬਾਤਾਂ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਲਓ ਜੀ, ਖਲਾਰਾ ਖਲਾਰੀ ਪੈ ਗਿਆ ਗਲੀ ਦੇ ਵਿੱਚ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ। ਲਓ ਜੀ, ਆਪਾਂ ਨੇ ਹੁਣ 1000 ਵਾਲੀ ਲੜੀ ਖੋਲ੍ਹਤੀ।
ਓਏ ਪਿੱਛੇ ਕਿਉਂ ਇਹਦੇ?
ਇਹਨੂੰ ਲੱਗੇ ਹੁਣ ਅੱਗ ਲਾਉਣ। ਟੈਸਟਿੰਗ ਦੇਖਦੇ ਆਂ ਇਹਦੀ ਕਿਹੋ ਜਿਹੀ ਆ ਹੁਣ।
ਅੱਗ ਲਾ, ਮੈਂ ਵੀ ਲਾਣਾ।
ਇੱਕ ਉਹ ਆ 1000 ਵਾਲੀ, ਇੱਕ ਉਹ ਆ।
ਇੱਕ ਲੱਗਣੀ ਅੱਗ, ਇੱਕ ਨੂੰ ਲੱਗਣੀ। ਕੋਈ ਨਹੀਂ ਯਾਰ,
ਇੱਕ ਮਿੰਟ ਓਏ।
ਚੱਲ ਖੜਤਾ ਜਾ।
ਲਓ ਜੀ, ਮੈਨੂੰ ਲੱਗਾ ਲੜੀ ਨੂੰ ਅੱਗ ਲਾਉਣ 1000 ਵਾਲੀ ਨੂੰ। ਲਓ ਜੀ, ਲਾਤੀ। ਟੈਸਟਿੰਗ ਦੇਖਦੇ ਹਾਂ 1000 ਲੜੀਆਂ ਦੀ। ਦੋਏ 1000 1000 ਦੀ ਨੇ। ਆਹ, ਕਿਆ ਟੈਸਟਿੰਗ ਆ, ਕਿਆ ਟੈਸਟਿੰਗ ਆ ਵੀ 2000 ਲੜੀ। ਕਿਆ ਟੈਸਟਿੰਗ ਸੀਗੀ 2000 ਲੜੀ ਦੀ। ਬੱਚਾ ਇੱਥੇ ਹੋਰ।
ਉਹ ਤੇਰੇ ਡੈਡੀ ਦੇ ਬੱਚੇ ਓਏ
ਲੋ ਜੀ, ਖਲਾਰਾ ਹੀ ਖਲਾਰਾ ਪਿਆ ਗਲੀ ਦੇ ਵਿੱਚ, ਇੱਕ ਦੇ ਉੱਪਰ ਖਲਾਰਾ ਹੀ ਖਲਾਰਾ। ਗੱਤੇ ਹੀ ਗੱਤੇ, ਬੰਬ ਦੇ ਕਾਗਜ਼ ਕਾਗਜ਼ ਇਕੱਠੇ ਹੋ ਗਏ। ਬੱਲੇ ਬੱਲੇ ਬੱਲੇ। ਇਹ 50 ਸ਼ਾਟ ਪਏ ਨੇ, ਟ੍ਰੇਲਰ 50 ਸ਼ਾਟ। ਇਹਦੀ ਟੈਸਟਿੰਗ ਦੇਖਾਂਗੇ ਕਿਹੋ ਜਿਹੀ ਇਹਦੀ। ਲੈ ਇੱਕ ਸ਼ਾਟ ਹੋਰ।
ਓ ਯਾਰ, ਇਹਦਾ ਮੇਰੇ ਫੋਟੋ ਅੰਦੇ ਗਿਆ ਤੂੰ ਫੇਰ।
ਚੱਲ ਆ ਭੱਜਣਾ। ਇਹਦੀ ਟੈਸਟਿੰਗ ਦੇਖਦੇ ਆਂ ਜੀ ਕਿਹੋ ਜਿਹੀ ਆ। ਓ ਹੋ ਹੋ ਹੋ, ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ।
ਆ ਨਹੀਂ।
ਆ ਵੀ ਦੋ ਸਕਾਈ ਸ਼ਾਟਾਂ
ਹੁਣ ਚੱਲਣੀ।
ਦੋਵਾਂ ਨੂੰ ਲਾਤੀ ਬਾਈ। 60 ਸ਼ਾਟ ਨੇ ਇੱਕ ਤੇ ਦੂਜੇ 20 30 ਨੇ। ਇਹ ਚੱਲਣਗੇ ਹੁਣ ਇਕੱਠੇ ਦੀ ਟੈਸਟਿੰਗ ਦੇਖਦੇ ਆ ਕਿਹੋ ਜਿਹੀ ਆ। ਚੱਲ ਬਈ, ਚੱਲ ਬਈ।
ਚੱਲ ਬਈ।
ਚੰਗਿਆੜੇ ਛੱਡਤੇ, ਚੰਗਿਆੜੇ।
ਮਨੂੰ ਬਾਹਰ ਸਨੈਪ ਬਣਾ ਯਾਰ ਤੂੰ।
ਆਏ।
ਸਾਰੇ ਸਾਡੇ ਆਪ।
ਖਲਾਰਾ ਹੀ ਪਾਤਾ। ਆਹ ਆਹ ਟੈਸਟਿੰਗ ਵਧੀਆ।
ਵੀਰੇ, ਇੱਕ ਸਾਥ ਜੋ।
ਪਤਾ ਨਹੀਂ ਕਿੰਨੀ ਹੈਗੀ ਆ।
ਇੱਕ ਫੁੱਟ।
ਨਾ ਤੇਰੀ ਬੱਸ ਹੋਊਗੀ।
ਬੱਦਲ ਜੀ। ਇਹ ਵਾਲੇ ਹੋਣਗੇ ਵਾਲੇ।
ਐਂ ਲੱਗ ਰਿਹਾ ਮੀਂਹ ਪੈ ਰਿਹਾ ਜਿਵੇਂ ਬੂੰਦਾਂ ਜੀ ਟਪਕ।
ਉਹ ਆਹ ਕੋਟੇ।
ਹਾਂ, ਆਹ ਟੈਸਟਿੰਗ। ਉਹ ਤੇਰੀ।
ਜਾਂ ਤਾਂ ਫੜ। ਇੱਕ ਫੁੱਟੇ ਤੇ ਫੁੱਟ ਤੇ।
ਆਹ।
ਆ ਗੋਲ ਗੋਲ।
ਆ ਕਿਹੜੇ ਸਿੱਟਦਾ ਇਹ?
ਦੋਨੇ ਇਕੱਠੇ ਉੱਤੇ ਹੀ।
ਤੇਰੀ ਲੜੀ ਖਤਮ, ਲੜੀ ਯਾਰ ਤੇਰੀ।
ਬਾਬੇ ਆ ਦੇਖ। 10 ਪੀਸ ਨਿਕਲਨੇ ਹੁਣ। ਹੋਰ, ਹੋਰ।
ਸੱਤ, ਅੱਠ।
ਚਿੱਟਾ ਰਹਿ ਗਿਆ ਤੇਰੇ।
10। ਮੇਰੇ ਵਾਲੀ ਖਤਮ ਪਿਆ। ਹੋਰ? ਹੋਰ? ਆ ਗਈ 10।
10 ਬੰਬ।
ਆਹ। ਚਲੋ ਜੀ। ਤੁਹਾਡੀ ਬਸ ਸਾਲੇ ਅੱਗ ਫੇਰ ਨਾ ਲੱਗ ਜਾਵੇ ਕਿਤੇ ਜਾਲੀ ਨੂੰ। ਆਹ ਕਿਤੇ ਇੱਧਰ ਨੂੰ ਹੀ ਨਾ ਆ ਜਾਵੇ। ਜਾਂਦੇ ਆ। ਆਹ ਦੇ ਇੱਧਰ ਨੂੰ ਚਲੇ ਜਾਣੀ ਆ ਇਹ।
ਜ਼ਿਆਦਾ ਸਿੱਧੇ ਜਾਊਗੀ, ਦੇਖੀਂ।
ਆਹ ਦੇਖ, ਦੇਖਿਆ?